ਆਪਣੇ ਹੀ ਵਿਆਹ ਦੇ ਵਿੱਚ ਮੁੰਡਾ ਕੁੜੀ ਨੇ ਲਾਹੀ ਸੰਗ ਤੇ ਰਿਸ਼ਤੇਦਾਰਾਂ ਸਾਹਮਣੇ ਕਰ ਦਿੱਤਾ ਆ ਕੰਮ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਇਹ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਰਹੀ ਹੈ। ਕੀ ਮਜਬੂਰੀ ਸੀ ਇਹਨਾਂ ਦੀ ਐਵੇਂ ਨੱਚਣ ਦੀ? ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਪੁਰਾਣੇ ਸਮੇਂ ਦੇ ਵਿੱਚ ਵਿਆਹ ਵਾਲੇ ਦਿਨ ਕੁੜੀ ਆਪਣੇ ਮੂੰਹ ਤੋਂ ਘੁੰਡ ਨਹੀਂ ਸੀ ਚੱਕਦੀ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀ ਵਿਆਹ ਵਾਲੇ ਦਿਨ ਬੇਹੱਦ ਨੱਚਦੀ ਹੈ ਆਪਣੇ ਮੂੰਹ ਤੋਂ ਚੁੰਨੀ ਲਾਹ ਕੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਜੋ ਕਿ ਇਹੋ ਜਿਹੀਆਂ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਇਸ ਲਈ ਮਜਬੂਰ ਕਰ ਦਿੰਦੀ ਹਨ ਕਿ ਆਉਣ ਵਾਲਾ ਸਮਾਂ ਪੰਜਾਬੀਆਂ ਦੇ ਲਈ ਬੇਹੱਦ ਭਾਵੁਕ ਹੈ। ਜਿੱਥੇ ਕਿ ਇਹੋ ਜਿਹੇ ਵੀਡੀਓ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕੁੜੀਆਂ ਬੇਹੱਦ ਚਲਾਕ ਤੇ ਮੁੰਡੇ ਬੇਹੱਦ ਨਰਮ ਹੁੰਦੇ ਹਨ। ਜਿੱਥੇ ਕਿ ਮੁੰਡਿਆਂ ਵੱਲੋਂ ਥੋੜ੍ਹਾ ਬਹੁਤਾ ਨੱਚਿਆ ਜਾਂਦਾ ਹੈ ਤਾਂ ਪਰ ਜਦੋਂ ਕੁੜੀਆਂ ਨੱਚਣ ਲੱਗਦੀਆਂ ਹਨ ਤਾਂ ਫਿਰ ਕਰ ਦਿੰਦੇ ਹਨ ਹੱਦਾਂ ਪਾਰ। ਜਿੱਥੇ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਹੋਈ ਵਾਇਰਲ, ਇੱਕ ਬਣੀ ਚਰਚਾ ਦਾ ਵਿਸ਼ਾ।